ਦੇਵ ਗੋਟ ਫਾਰਮ ਲਹਿਰਾ ਬੇਗਾ ਤੇ ਬਠਿੰਡਾ। ਆ ਲਹਿਰਾ ਬੇਗਾ ਚ ਹੀ ਮੇਲਾ ਲੱਗ ਰਿਹਾ। ਲਓ ਜੀ, ਭੁੱਚੋ ਮੰਡੀ ਦੀ ਅਨਾਜ ਮੰਡੀ ਵਿੱਚ ਜਿਹੜਾ ਦੋ ਰੋਜ਼ਾ ਕਿਸਾਨ ਮੇਲਾ ਸੀ, ਉੱਤਰੀ ਭਾਰਤ ਦਾ ਸਭ ਤੋਂ ਵੱਡਾ ਮੇਲਾ, ਤੇ ਉਹਦੇ 'ਚ ਬੱਕਰੀ ਪਾਲਕਾਂ ਦੀ ਵੀ ਬੱਲੇ ਬੱਲੇ ਆ। ਇਹਨਾਂ ਨੂੰ ਜਿਵੇਂ ਆਪਾਂ ਫਿਲਮਾਂ ਦੇ ਹੀਰੋ ਨੂੰ ਦੇਖਣ ਆਉਣੇ ਆ ਜਾਂ ਤੇ ਇਹਨਾਂ ਨੂੰ ਵੀ ਦੂਰੋਂ ਦੂਰੋਂ ਦੇਖਣ ਆਉਂਦੇ ਆ, ਤੇ ਇਹਨਾਂ ਦੀਆਂ ਜਿਹੜੀਆਂ ਬੜੀ ਮਿਹਨਤ ਨਾਲ ਨਸਲਾਂ ਪਾਲੀਆਂ, ਖੁਰਾਕਾਂ ਖਵਾ ਕੇ ਇਹਨਾਂ ਨੇ। ਤੇ ਆਹ ਦੇਖੋ ਇਹ ਵੀ, ਹਾਂ, ਇਹ ਦੱਸ ਕੀ ਨਾਮ ਬਾਈ ਜੀ ਤੁਹਾਡਾ ਪਹਿਲਾਂ? ਇੱਕ ਮਿੰਟ ਜੀ ਆਪਾਂ।
ਮੱਝਾਂ ਦਾ ਵੀ ਸੀਗਾ, ਬੱਕਰੀਆਂ ਦਾ ਵੀ ਸੀ। ਉੱਥੇ ਵਧੀਆ ਭਾਰੀ ਮੇਲਾ ਸੀਗਾ।
ਠੀਕ ਹੈ। ਕਿੰਨੀ ਉਮਰ ਦਾ ਹੋਊਗਾ ਇਹ ਹੁਣ?
2 ਸਾਲ ਦਾ ਹੋ ਗਿਆ।
ਤੇ ਕੱਦ ਕਿੰਨਾ ਕੁ ਹੋਊ?
ਕੱਦ ਇਹਦਾ 45 ਇੰਚ ਹੈ ਜੀ।
ਅੱਗੇ ਬਰੀਡ ਜਿਹੜੀ ਤਿਆਰ ਕਰਦੇ ਆ ਜਿਵੇਂ ਅੱਗੇ ਕੋਈ
ਅੱਗੇ ਇਹਦੇ ਬੱਚੇ ਵੀ ਆਏ ਹੋਏ ਨੇ ਆਪਣੇ ਕੋਲੇ।
ਹਾਂ।
ਤੇ ਉਹ ਬੱਕਰਾ ਜਿਹੜਾ, ਉਹ ਵੱਡਾ ਬੱਕਰਾ ਆਪਣਾ।
ਅੱਛਾ।
ਇਹਦਾ ਕੱਦ ਹੈ 46 ਇੰਚ ਕੱਦ ਹੈ ਜੀ ਇਹਦਾ।
46 ਇੰਚ।
ਹਾਂ, ਇਹ ਪੂਰੇ ਦੰਦ ਹੋ ਗਿਆ, ਅੱਠ ਦੰਦ ਹੋ ਗਿਆ।
ਅੱਠ ਦੰਦ।
ਲੰਬਾਈ ਲੰਬੂਈ ਬਹੁਤ ਹੈ ਇਹ ਬੱਕਰੀ ਦੀ।
ਹੋਰ ਕੋਈ ਖਾਸੀਅਤ ਬੱਕਰੀਆਂ ਚ ਇੱਧਰੋਂ?
ਆਪਣੇ ਕੋਲ ਇੱਕ ਆਹ ਬੱਕਰੀ ਹੈ। ਬੱਕਰੀਆਂ ਆਪਣੇ ਕੋਲ ਸਾਰੀਆਂ ਹੀ ਚੰਗੀਆਂ, ਤੁਸੀਂ ਕੈਮਰਾ ਮਾਰ ਦਿਓ।
ਹਾਂ।
ਸਾਰੀਆਂ ਸੁਨੱਖੀਆਂ ਬੱਕਰੀਆਂ ਨੇ, ਡੱਬੇ ਰੰਗ ਦੇ ਵਿੱਚ ਆ।
ਠੀਕ ਹੈ।
ਗੁਲਾਬੀ ਚਾਮੜੀ ਦੇ ਵਿੱਚ, ਡੱਬੇ ਰੰਗ ਦੇ ਬੀਟਲ ਹੈ। ਇਹ ਆਪਾਂ ਤਿਆਰ ਕਰੀ ਵੀ ਹੈਗੀ ਮੇਰੇ ਡੈਡੀ ਨੇ ਨਾ।
ਹਾਂ।
ਬੀਟਲ ਬੱਕਰੀਆਂ ਚੋਂ, ਅੰਮ੍ਰਿਤਸਰ ਬੱਕਰੀਆਂ ਚੋਂ ਇਹ ਬੱਕਰੀਆਂ ਤਿਆਰ ਕਰੀਆਂ ਹੋਈਆਂ, ਉਹਨਾਂ ਦੀ ਮਿਹਨਤ ਹੈ।
ਅੱਛਾ, ਅੱਛਾ। ਕਿੰਨੇ ਕੁ ਨਗ ਹੋਣਗੇ ਤੁਹਾਡੇ? ਹੁਣ ਤਾਂ ਪਹਿਲਾਂ ਤੁਹਾਡਾ ਪੁਰਾਣਾ ਹੀ ਦੱਸ ਦਿਓ ਤੁਸੀਂ।
ਸਾਡੇ ਕੋਲੇ ਪੁਰਾਣਾ ਕੰਮ ਆ ਗਿਆ ਇਹ, ਘੱਟੋ ਘੱਟ ਹੋ ਗਏ ਸਾਨੂੰ 45-50 ਸਾਲ ਹੋ ਗਏ ਹੋਣਗੇ ਇਹ ਕੰਮ ਨੂੰ। ਆਹ ਬੱਕਰੀ ਹੈ ਜਿਹੜੀ, ਇਹ ਆਹ ਬੱਕਰੇ ਦੀ ਭੈਣ ਹੈ।
ਤੇ ਬਾਈ ਕੀਮਤ ਕਿੰਨੀ ਹੋਊ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਅੱਜ? ਕਿਉਂਕਿ ਪਹਿਲਾਂ ਆਮ ਬੱਕਰੀਆਂ, ਆਪਣਾ ਦੇਸੀ ਬੱਕਰੀਆਂ ਕਹਿੰਦੇ ਸੀ ਜਿਹੜਾ ਅੱਜ ਤਾਂ ਉਹ ਤਾਂ ਇੱਜ਼ਤ ਮਾਣ ਵੀ ਨਹੀਂ ਦਿੱਤਾ ਜਾਂਦਾ ਸੀ, ਕਹਿੰਦੇ ਸੀ ਯਾਰ ਬੱਕਰੀਆਂ ਵਾਲੇ ਆ, ਹਨਾ, ਰਿਸ਼ਤੇ ਵੀ ਔਖੇ ਹੁੰਦੇ ਸੀ। ਤੇ ਹੁਣ ਜਿਹੜੇ ਹਿਸਾਬ ਨਾਲ ਤੁਹਾਨੂੰ ਦੇਖਣ ਆਉਂਦੇ ਆ ਦੂਰੋਂ ਤੋਂ ਕਿ ਯਾਰ ਤੁਹਾਡੀਆਂ ਇੰਨੀ ਮਿਹਨਤ ਕੀਤੀ ਆ ਤੇ ਤੁਸੀਂ ਇੱਕ ਨਸਲਾਂ ਪੈਦਾ ਕੀਤੀਆਂ ਇਹ ਇੱਧਰਲੇ ਪਾਸੇ।
ਇਹ ਨਸਲ ਦੇ ਹਿਸਾਬ ਨਾਲ ਹੀ ਹੁੰਦਾ ਜੀ, ਜਿਵੇਂ ਬੱਕਰੀ ਦੀ ਹਾਈਟ ਹੈ, ਕੰਨਾਂ ਦੀ ਲੰਬਾਈ ਹੈ, ਦੁੱਧ ਦੀ ਕੁਆਲਿਟੀ ਹੈ ਉਹਦੇ ਵਿੱਚ, ਜਿਵੇਂ 4 ਕਿਲੋ ਜਾਂ 5 ਕਿਲੋ ਦੁੱਧ ਦਿੰਦੀ ਹੈ ਜਿਹੜੀ ਬੱਕਰੀ, ਉਹ ਅੱਜ ਦੇ ਟਾਈਮ ਦੇ ਵਿੱਚ ਲੱਖ ਰੁਪਏ ਤੋਂ ਬਾਹਰ ਵਿਕ ਰਹੀ ਆ। ਕੋਈ 1,25,000 ਦੀ ਵਿਕ ਗਈ, ਕੋਈ 1.5 ਲੱਖ ਦੀ ਵਿਕ ਗਈ, ਇਸ ਤਰ੍ਹਾਂ ਵਿਕ ਰਹੀਆਂ ਬੱਕਰੀਆਂ ਜਿਹੜੀਆਂ 5 ਲੀਟਰ ਦੁੱਧ ਹੋਵੇ ਬੱਕਰੀ ਥੱਲੇ, 4 ਲੀਟਰ, ਹਾਈਟ ਹੋਵੇ ਉਹਦੀ 40-42 ਇੰਚ ਹਾਈਟ ਹੋਵੇ।
ਹਾਂ। ਅੱਛਾ।
ਕੰਨਾਂ ਦੀ ਲੰਬਾਈ ਹੋਵੇ, ਵਧੀਆ ਚੰਗੀ ਹੋਵੇ, ਵਧੀਆ ਠੋਸ ਬੱਕਰੀ।
ਤੇ ਸਰਕਾਰਾਂ ਇਸ ਪਾਸੇ ਧਿਆਨ ਦਿੰਦੀਆਂ ਕਿ ਤੁਸੀਂ ਤਾਂ ਆਪਣੇ ਤੌਰ ਤੇ ਹੀ ਉਹ ਕਰਦੇ ਹੋ, ਕਿਸੇ ਦੀ ਝਾਕ ਨਹੀਂ ਰੱਖਦੇ?
ਕਿਵੇਂ ਜੀ?
ਸਰਕਾਰਾਂ ਸਬਸਿਡੀਆਂ, ਕੋਈ ਲੋਨ ਵਗੈਰਾ ਜਾਂ ਕੋਈ ਨਵੇਂ ਆਉਂਦੇ ਆ ਕੋਈ ਕਿਸੇ ਨੂੰ, ਉਹਨਾਂ ਨੂੰ
ਸਰਕਾਰਾਂ ਦਾ ਫੇਲ ਹੋ ਗਈਆਂ ਮੰਗਿਆ ਜੀ, ਆਪਾਂ ਆਪਦਾ ਵਧੀਆ ਰੋਜੀ ਰੋਟੀ ਕਮਾਈ ਜਾਂਦੇ ਹਾਂ, ਸਰਕਾਰਾਂ ਨੇ ਡੱਕਾ ਨਹੀਂ ਦੇਣਾ ਕਿਸੇ ਨੂੰ ਵੀ।
ਹਾਂ।
ਇਹ ਆਪਾਂ ਜਿੰਨਾ ਚਿਰ ਆਪਣੇ ਕੋਲ ਇਹ ਚੀਜ਼ਾਂ ਹੈਗੀਆਂ, ਓਨਾ ਚਿਰ ਆਪਾਂ ਵਧੀਆ ਠੀਕ ਆ। ਖੇਤੀਬਾੜੀ ਜਿੰਨਾ ਚਿਰ ਆਪਣੇ ਕੋਲ ਹੈਗੀ ਹੈਗੀ। ਜਦੋਂ ਸਰਕਾਰਾਂ ਕੋਲੇ ਖੇਤੀਬਾੜੀ ਬਾਗੀ ਜਾਂ ਜਾਨਵਰਾਂ ਦੇ ਉੱਤੇ ਜਾਂ ਕੋਈ ਵੀ ਆਪਾਂ ਬਿਜ਼ਨਸ ਕਰਦੇ ਹੈਗੇ। ਹੁਣ ਪਿੱਛੇ ਜਿਹੇ ਗੱਲ ਹੋਈ ਵੀ ਤੁੰਗ ਵਾਲੀ ਮੰਡੀ ਲੱਗਦੀ ਹੁੰਦੀ ਸੀ ਬੱਕਰੀ।
ਹਾਂ, ਬੰਦ ਹੀ ਕਰਾਤੀ।
ਤੇ ਉਹ ਸਰਕਾਰਾਂ ਇੰਨੀ ਬੇਵਕੂਫ ਸਰਕਾਰ, ਨਲਾਇਕ, ਉਹਨਾਂ ਨੇ ਬੰਦ ਕਰਾ ਦਿੱਤੀ।
ਹਾਂ।
ਕਿਉਂ ਕਿੰਨੇ ਗਰੀਬ ਲੋਕਾਂ ਦਾ ਰੁਜ਼ਗਾਰ ਮਰ ਗਿਆ।
ਹਾਂ, ਮਾਨ ਦੀ ਸੀ, ਬਲਵਿੰਦਰ ਸਿੰਘ ਮਾਨ ਸੀ ਆਪਣਾ ਡਾਕਟਰ।
ਡਾਕਟਰ ਮਾਨ ਮਾਨ ਗੋਟ ਫਾਰਮ ਵਾਲਾ।
ਬਹੁਤ ਵਧੀਆ, ਬਹੁਤ ਵਧੀਆ।
ਤੇ ਆਪਾਂ ਪਤਾ ਗੱਲ ਕੀ ਹੈਗੀ ਆ, ਇਹ ਬਰੀਡਾਂ ਜਿਹੜੀਆਂ, ਇਹਨਾਂ ਨੂੰ ਗਰੀਬ ਬੰਦਾ ਵੀ ਪਾਲ ਲੈਂਦਾ ਗਾ। ਦੇਸੀ ਬੱਕਰੀ ਤੋਂ ਵੀ ਇਹ ਹੌਲੀ ਹੌਲੀ ਬੰਦਾ ਉੱਠਦਾ ਉੱਠਦਾ ਚੰਗੇ ਜਾਨਵਰ ਬਣਾ ਲੈਂਦਾ। 5-4 ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਵਧੀਆ ਜਾਨਵਰ ਬਣ ਜਾਂਦੇ ਇਹਦੇ ਕੋਲ। ਇਹ ਜਿਹੜੀਆਂ ਸਰਕਾਰਾਂ ਨੇ, ਇਹ ਚਾਹੁੰਦੀਆਂ ਹੀ ਨਹੀਂ ਆ ਵੀ ਬੰਦੇ ਸੌਖੇ ਹੋਣ।
ਆ ਜਿਹੜੇ ਹੁਣ ਇਹਦੇ
ਇਹ ਬੱਚੇ ਆਪਣੇ ਇਹਨਾਂ ਦੇ ਆ ਜੀ, ਬੱਕਰਿਆਂ ਦੇ।
ਹਾਂ।
ਇਹ ਫੀਮੇਲ ਹੈ ਸਾਰੀਆਂ। ਆਪਾਂ ਜਿਹੜੇ ਬਰੀਡਰ ਸੀਗੇ, ਉਹ ਸੇਲ ਹੋ ਗਏ ਇਹਨਾਂ ਦੇ।
ਅੱਛਾ, ਬਰੀਡਰ ਸੇਲ ਹੋ ਗਏ, ਫੀਮੇਲ ਆ।
ਹਾਂਜੀ, ਹਾਂਜੀ।
ਇਹਨਾਂ ਦੀ ਕਿੰਨੀ ਕੁ ਕੀਮਤ ਹੋਊਗੀ, ਜਿਵੇਂ ਆਹ ਛੋਟੇ ਇਹ?
ਇਹ ਕੋਈ 20,000 ਦਾ, ਕੋਈ 30,000 ਦਾ, ਕੋਈ 10,000 ਦਾ, 5000 ਤੱਕ ਐਂ ਵਿਕਦੇ ਆ ਇਹ।
ਵਿਕਦੇ।
ਹਾਂਜੀ, ਇਹ ਕੁਆਲਿਟੀ ਦੇ ਹਿਸਾਬ ਨਾਲ। ਹਾਂਜੀ।
ਤੁਹਾਡਾ ਨੰਬਰ ਹੈ, ਮੋਬਾਈਲ ਨੰਬਰ?
ਮੇਰਾ ਨੰਬਰ ਹੈ 82849 55054।
82?
82849।
ਹਾਂ।
55054।
50 54।
54।
ਕੀ ਨਾਮ ਦੱਸਿਆ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ, ਲਹਿਰਾ ਬੇਗਾ।
ਹਾਂਜੀ, ਹਾਂਜੀ।
ਸੋ ਦੋਸਤੋ, ਇਹ ਬਹੁਤ ਵਧੀਆ ਜਿਹੜਾ ਕਿੱਤਾ, ਕਿਉਂਕਿ ਜਿਹੜਾ ਮਿਹਨਤ ਕਰਕੇ ਬੰਦਾ ਕੋਈ ਆਪਣੇ, ਕਿਉਂਕਿ ਇਹਨਾਂ ਦਾ ਪਿਤਾ ਪੁਰਖੀ ਕਿੱਤਾ ਇਹਨਾਂ ਨੇ ਦੱਸਿਆ ਤੇ ਇਹਨਾਂ ਨੇ ਇੱਥੋਂ ਤੱਕ ਪਹੁੰਚੇ ਆ। ਤੇ ਆ ਵੇਖੋ ਕਿੰਨੀਆਂ ਵਧੀਆ ਨਸਲਾਂ ਪੈਦਾ ਕੀਤੀਆਂ ਇਹਨਾਂ ਨੇ। ਤੇ